ਗੱਲ ਕੌੜੀ ਲੱਗਣੀ ਐ, ਚਾਹੇ ਕੁੜੀਆਂ, ਚਾਹੇ ਮੁੰਡੇ, ਚਾਹੇ ਫਿਰ ਵਿਆਹੇ ਵਰੇ ਆ ਜਾਂ ਫਿਰ ਵਿਆਹੀਆਂ ਵਰੀਆਂ ਨੇ। ਗੱਲ ਇਹ ਆ ਕਿ ਝੂਠ ਬੋਲ ਬਾਲ ਕੇ ਹੁੰਦੇ ਦੀਵਾਨੀ ਦੇ ਹੋ, ਦੱਸਦੇ ਲੱਖਾਂ ਦੇ ਹੋ, ਹੈਂ ਘਰ 'ਚ ਕੀ ਹੁੰਦਾ, ਦੱਸ ਕੀ ਦਿੰਦੇ ਹੋ। ਮੇਰੇ ਕਹਿਣ ਦਾ ਮਤਲਬ, ਝੂਠ ਮਾਰ ਕੇ ਪਿਆਰ ਪੂਰ ਪਾਉਣਾ ਛੱਡ ਦੋ, ਇਹਨਾਂ ਚੀਜ਼ਾਂ ਵਿੱਚ ਕੱਖ ਨਹੀਂ ਪਿਆ। ਕਿਉਂਕਿ ਜਿਹੜਾ ਬੰਦਾ ਦਿਲ ਤੋਂ ਕਰਦਾ ਹੁੰਦਾ ਨਾ, ਉਹਦੀ ਜ਼ਿੰਦਗੀ ਖਤਮ ਹੋ ਜਾਂਦੀ ਆ, ਤੇ ਜਿਹੜੇ ਬੰਦਿਆਂ ਨੂੰ ਸਿਰਫ ਆ ਜਿਸਮ ਚਾਹੀਦਾ ਹੁੰਦਾ, ਉਹਨਾਂ ਦਾ ਕੱਖ ਨਹੀਂ ਜਾਂਦਾ। ਪਰ ਕਦੇ ਨਾ ਕਦੇ ਭੁਗਤਣਾ ਤਾਂ ਪੈਂਦਾ, ਪਰ ਉਹ ਗੱਲ ਬਾਅਦ ਦੀ ਹੈ। ਪਰ ਜਿਹਦੇ ਨਾਲ ਤੁਸੀਂ ਆ ਖੇਡਾਂ ਖੇਡ ਰਹੇ ਹੁੰਦੇ ਆ ਨਾ, ਉਹ ਬੰਦੇ ਦੀ ਜ਼ਿੰਦਗੀ ਵਿੱਚੋਂ ਰੌਣਕ ਉੱਡ ਜਾਂਦੀ ਹੈ। ਛੱਡ ਦੋ ਇਹ ਗੰਦ ਵਪਾਰ, ਕਿਉਂਕਿ ਸਵਾਦ ਸਿਰਫ ਦੋ ਮਿੰਟ ਦਾ ਹੁੰਦਾ, ਪਿਆਰ ਮਿੱਤਰਾ ਉਮਰਾਂ ਭਰ ਲਈ ਹੁੰਦੇ ਨੇ। ਜੇ ਕਿਸੇ ਨੂੰ ਜਾਂ ਕਿਸੇ ਦੇ ਜਿਸਮ ਤੱਕ ਤੁਹਾਨੂੰ ਲੋੜ ਆ ਨਾ ਤੁਹਾਨੂੰ, ਠੀਕ ਹੈ, ਤਾਂ ਅਗਲੇ ਨੂੰ ਕਹਿ ਦਿਓ ਕਿ ਮੈਨੂੰ ਸਿਰਫ ਤੇਰਾ ਜਿਸਮ ਚਾਹੀਦਾ, ਫੇਰ ਜੁੜ ਜਾਓ, ਪਰ ਝੂਠ ਮਾਰ ਕੇ ਨਹੀਂ ਕਿ ਅਸੀਂ ਇਹ ਐ, ਅਸੀਂ ਉਹ ਐ, ਮੈਂ ਐ ਕਰ ਦੂੰਗੀ, ਮੈਂ ਐ ਕਰ ਦੂੰਗਾ, ਤੈਨੂੰ ਜੋ ਚੀਜ਼ ਚਾਹੀਦਾ ਮੈਂ ਲੈ ਕੇ ਦੇ ਦੂੰਗੀ, ਮੈਂ ਲੈ ਕੇ ਦੇ ਦੂੰਗਾ, ਆਪਾਂ ਵਿਆਹ ਤੋਂ ਬਾਅਦ ਐਂ ਕਰਿਆ ਕਰਾਂਗੇ, ਵਿਆਹ ਤੋਂ ਬਾਅਦ ਐਂ ਕਰਿਆ ਕਰਾਂਗੇ। ਸੁਪਨੇ ਨਾ ਦਿਖਾਓ ਕਿਸੇ ਨੂੰ। ਸੱਚ ਦੱਸ ਦੋ, ਬੰਦਾ ਜਦੇ ਟੁੱਟ ਜੇ ਕੋਈ ਚੱਕਰ ਨਹੀਂ, ਪਰ ਜਦੋਂ ਕਿਸੇ ਬੰਦੇ ਦਾ ਦਿਲ ਟੁੱਟਦਾ ਨਾ, ਫਿਰ ਰੱਬ ਵੀ ਕਿਸੇ ਟਾਈਮ ਇਹੋ ਜਿਹੀ ਚਪੇੜ ਮਾਰਦਾ ਤੇ ਉਹ ਪਲਟਾ ਕੇ ਸੱਟ ਦਿੰਦਾ।